ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਡਿਜ਼ਾਈਨ ਹੀ ਬੜੇ ਸ਼ਾਨਦਾਰ ਆ। ਦੇਖੋ, ਨਵੀਂ ਨਵੀਂ ਕਲੈਕਸ਼ਨ ਆ ਗਈ ਹੈ ਜੀ। ਇੰਸਟਾਗ੍ਰਾਮ ਵਾਲੇ ਡਿਜ਼ਾਈਨ, ਫੈਂਸੀ ਬੁਟੀਕ ਵਾਲੇ ਡਿਜ਼ਾਈਨ ਤੇ ਕੁਆਂਟੀਟੀ ਬੜੀ ਆਈ ਹੈ ਜੀ। ਡਿਜ਼ਾਈਨ ਬੜੇ ਸ਼ਾਨਦਾਰ ਨੇ, ਇਸ ਲਈ ਵੀਡੀਓ ਨੂੰ ਤੁਸੀਂ ਦੇਖਿਓ ਸ਼ੁਰੂ ਤੋਂ ਲੈ ਕੇ ਐਂਡ ਤੱਕ। ਤੇ ਇਹਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਫੈਂਸੀ ਆਈਟਮਾਂ ਬਹੁਤ ਹੀ ਘੱਟ ਰੇਟ ਤੇ ਮਿਲਣ ਵਾਲੀਆਂ ਨੇ। ਇਸ ਲਈ ਵੀਡੀਓ ਨੂੰ ਜਲਦੀ ਜਲਦੀ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਇਹਦੇ ਨਾਲ ਤੁਹਾਨੂੰ ਨਵੀਂ ਨਵੀਂ ਅਪਡੇਟ ਵੀ ਮਿਲਣ ਵਾਲੀ ਹੈ। ਤੇ ਹੁਣ ਆਪਾਂ ਜ਼ਿਆਦਾ ਸਮਾਂ ਨਾ ਲਾਉਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸਟਾਰਟ। ਪਹਿਲਾਂ ਡਿਜ਼ਾਈਨ ਦੇਖ ਲਓ ਇੱਕ ਵਾਰ, ਕਿੰਨੇ ਸ਼ਾਨਦਾਰ ਨੇ ਜੀ। ਆਹ ਸਾਰੀ ਕੁਆਂਟੀਟੀ ਤੁਹਾਨੂੰ ਆਪਾਂ ਦਿਖਾਵਾਂਗੇ ਵੀਡੀਓ ਦੇ ਵਿੱਚ ਖੋਲ੍ਹ ਕੇ। ਤੇ ਜਲਦੀ ਜਲਦੀ ਆਰਡਰ ਕਰਨ ਵਾਸਤੇ ਸਕਰੀਨ ਤੇ ਦਿੱਤੇ ਗਏ ਨੇ ਨੰਬਰ, ਉਹਨਾਂ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਆਰਡਰ ਬੁੱਕ ਕਰ ਸਕਦੇ ਹੋ। ਆਲ ਓਵਰ ਵਰਲਡ ਸਾਡੇ ਕੋਲ ਡਿਲੀਵਰੀ ਅਵੇਲੇਬਲ। ਹਾਂਜੀ, ਜਿੱਦਾਂ ਕਿ ਤੁਸੀਂ ਦੇਖਿਆ ਇੰਟਰੋ ਦੇ ਵਿੱਚ, ਆਪਾਂ ਕਿੰਨੀ ਵੈਰਾਈਟੀ ਅੱਜ ਤੁਹਾਡੇ ਵਾਸਤੇ ਲੈ ਕੇ ਆਂਦੀ ਹੈ, ਫੁੱਲ ਕੁਆਂਟੀਟੀ ਆਈ ਹੋਈ ਹੈ। ਜਿੱਦਾਂ ਕਿ ਸਭ ਤੋਂ ਪਹਿਲਾ ਆਰਟੀਕਲ ਆਪਾਂ ਦਿਖਾਉਣ ਜਾ ਰਹੇ ਹਾਂ, ਮਲਟੀ ਕਲਰ ਦੇ ਵਿੱਚ ਪੂਰਾ ਬੁਟੀਕ ਸਟਾਈਲ। ਅੱਜ ਰੇਟ ਵੀ ਬੜੇ ਸ਼ਾਨਦਾਰ ਰਹਿਣਗੇ। ਵੀਡੀਓ 'ਚ ਤੁਸੀਂ ਇੱਕ ਇੱਕ ਸੈੱਟ ਦੇਖਣ ਵਾਲਾ ਔਰ ਰੇਟ ਬੜੇ ਸ਼ਾਨਦਾਰ ਰਹਿਣ ਵਾਲੇ ਨੇ ਜਿਹੜੀ ਵੈਰਾਈਟੀ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ। ਆ ਦੇਖੋ, ਬ੍ਰਾਂਡ ਘਰ ਦੇ ਮਾਲ, ਸੈਲੀਬ੍ਰਿਟੀ ਸੂਟ, ਰੇਟ ਮੈਂ ਕਹਿੰਦਾ ਜੀ ਧਮਾਕੇ ਵਾਲੇ। ਪਹਿਲਾਂ ਤੁਸੀਂ ਪੀਸ ਚੈੱਕ ਕਰੋ, ਚਾਰ ਇਹਦੇ 'ਚ ਕਲਰ ਆਏ ਨੇ ਬੜੇ ਸ਼ਾਨਦਾਰ। ਆ ਲਓ ਜੀ, ਡਿਜ਼ੀਟਲ ਪ੍ਰਿੰਟ ਦੇ ਵਿੱਚ ਹੈ, ਮਲਟੀ ਥ੍ਰੈਡ ਨਾਲ ਨੈਕ ਦੇ ਉੱਪਰ ਬੁਟੀਕ ਸਟਾਈਲ ਡਿਜ਼ਾਈਨ ਬਣਿਆ ਹੋਇਆ ਜੀ ਇਹਦੇ ਉੱਪਰ। ਆ ਦੇਖੋ, ਫਰੰਟ ਲੁੱਕ ਰਹੂਗੀ ਇਦਾਂ ਦੀ, ਪਲੇਨ ਇਹਦੇ ਨਾਲ ਰਹੂਗੀ ਨੈਚੁਰਲ ਕਰੇਵ ਦੀ bottom, plain bottom, same photo ਵਾਲਾ ਡਿਜ਼ਾਈਨ, ਚਾਰ ਰੰਗ ਬਣੇ ਆ ਜੀ। ਹੁਣ ਇਹਦਾ ਦੁਪੱਟਾ ਚੈੱਕ ਕਰਿਓ, ਕਿੰਨਾ ਪਿਆਰਾ ਦੁਪੱਟਾ। ਰੇਟ ਸੋਚ ਤੋਂ ਵੀ ਪਰੇ, ਮਤਲਬ ਜੋ ਭਾਅ ਮਰਜ਼ੀ ਤੁਸੀਂ ਇਹ ਆਰਟੀਕਲ ਵੇਚ ਲਓ, ਉਸ ਰੇਟ ਦੇ ਵਿੱਚ ਅਸੀਂ ਲਿਆਤਾ ਤੁਹਾਨੂੰ ਆਰਟੀਕਲ। ਦੇਖੋ, ਬਨਾਰਸੀ ਦੁਪੱਟਾ ਪੂਰਾ ਫੋਰ ਸਾਈਡ ਲੈਸ ਦੇ ਨਾਲ, ਇੰਨਾ ਸ਼ਾਨਦਾਰ ਦੁਪੱਟਾ ਬਣਿਆ ਹੋਇਆ ਆ। ਪੂਰਾ ਪੀਸ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ। ਹੁਣ ਇਹਦੇ ਆਪਾਂ ਕਲਰ ਦਿਖਾਵਾਂਗੇ ਤੁਹਾਨੂੰ। ਇਹ 'ਚ ਇੱਕ ਗ੍ਰੀਨ ਕਲਰ ਆਇਆ ਜੀ, ਆ ਦੇਖੋ। ਉਸ ਤੋਂ ਬਾਅਦ ਦੇਖੋ ਫਰੋਜ਼ੀ ਕਲਰ ਇਹਦੇ ਚ ਆ, ਦੇਖੋ ਕਿੰਨਾ ਪਿਆਰਾ ਕਲਰ ਹੈ। ਸਭ ਦੇ ਨਾਲ ਬਨਾਰਸੀ ਦੁਪੱਟੇ। ਜੋ ਭਾਅ ਮਰਜ਼ੀ ਵੇਚ ਲਿਓ, ਅਸੀਂ ਤੁਹਾਨੂੰ ਰੇਟ ਦੇਣਾ ਸਿਰਫ 465 ਰੁਪਏ ਦਾ ਸੂਟ। ਪੀਸ ਚੈੱਕ ਕਰੋ, 465 ਰੁਪਏ ਦਾ ਸੂਟ। ਕੁਆਂਟੀਟੀ ਤੁਸੀਂ ਦੇਖ ਹੀ ਲਈ ਹੈ ਇੰਟਰੋ ਦੇ ਵਿੱਚ, ਜਿੰਨੀ ਮਰਜ਼ੀ ਤੁਸੀਂ ਕੁਆਂਟੀਟੀ ਲਓ, ਸੈੱਟ ਵਾਈਜ਼ ਜਿੰਨਾ ਮਰਜ਼ੀ ਸਟਾਕ ਪਰਚੇਜ ਕਰੋ। ਆਣਾ ਤੁਸੀਂ ਕਿੱਥੇ ਹੈ ਜੀ? SK textile Morinda, Ludhiana Chandigarh highway, opposite Raj Mahal palace. ਹੁਣ ਸਾਰੀ ਵੀਡੀਓ ਤੁਹਾਨੂੰ ਇਦਾਂ ਦੇ ਸ਼ਾਨਦਾਰ ਆਰਟੀਕਲ ਮਿਲਣੇ ਆ, ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ। ਬਹੁਤ ਜ਼ਿਆਦਾ ਵਧੀਆ ਰੇਂਜ ਜੋ ਕਿ ਵਾਜਿਬ ਭਾਅ ਤੇ ਤੁਹਾਨੂੰ ਮਿਲਣ ਵਾਲੀ ਹੈ। ਆ ਦੇਖੋ, ਅਗਲਾ ਆਰਟੀਕਲ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਜੀ, ਨੈਚੁਰਲ ਕਰੇਵ ਦੇ ਵਿੱਚ ਆਰਟੀਕਲ। ਰੇਟ ਬੜੇ ਸ਼ਾਨਦਾਰ ਰਹਿਣੇ ਨੇ, ਕੱਪੜਾ ਏ ਕਲਾਸ ਔਰ ਦੁਪੱਟੇ ਚਿਨੌਨ ਦੇ। ਆ ਲਓ, 5 ਮੀਟਰ ਆਲ ਓਵਰ ਕਨਸੈਪਟ ਹੈ ਜੀ, ਪੂਰੀ ਸ਼ਰਟ ਤੇ ਵਰਕ ਰਹੂਗਾ।
795 ਵਾਲੀਆਂ ਡਿਜ਼ਾਈਨਿੰਗਾਂ ਜਿਹੜੀਆਂ ਅੱਜ ਅਸੀਂ ਤੁਹਾਨੂੰ ਦੇਣੀਆਂ ਨੇ, ਇਹਦੇ 'ਚ 10 12 ਡਿਜ਼ਾਈਨ ਇਹਦੇ 'ਚ ਆਏ ਨੇ। ਵੀਡੀਓ 'ਚ ਆਪਾਂ ਤੁਹਾਨੂੰ ਇੱਕ ਦੋ ਡਿਜ਼ਾਈਨ ਦਿਖਾਵਾਂਗੇ ਇਹਦੇ ਸੈਂਪਲ ਦੇ ਤੌਰ ਤੇ ਸਿਰਫ। ਪੀਸ ਚੈੱਕ ਕਰੋ ਪਹਿਲਾਂ, ਦੇਖੋ ਦੁਪੱਟਾ ਵਰਕ, ਟੂ ਸਾਈਡ ਪੂਰਾ ਹੈਵੀ ਬਾਰਡਰ ਹੈ ਜੀ, ਪਾਈਪਿੰਗ ਇਹਦੇ ਉੱਪਰ ਲੱਗੀ ਹੋਈ ਹੈ। ਪੂਰਾ ਦੁਪੱਟਾ ਦੇਖੋ 2.5 ਮੀਟਰ ਲੈਂਥ ਦਾ, 5 ਮੀਟਰ ਆਲ ਓਵਰ ਸੂਟ। ਤੇ ਆਹ ਰਹਿਣੇ ਆ ਇਹਦੇ 'ਚ ਚਾਰ ਕਲਰ। ਰੇਂਜ ਰਹਿਣੀ ਹੈ ਸਿਰਫ 495 ਰੁਪਏ। 795 ਵਾਲਾ ਮਾਲ ਸਿਰਫ 495 ਰੁਪਏ ਦੇ ਵਿੱਚ ਮਿਲਣਾ। ਡਿਜ਼ਾਈਨ 10 ਦੇ ਦਾਂਗੇ ਜੀ ਤੁਹਾਨੂੰ ਇਹਦੇ 'ਚ। ਇੱਕ ਡਿਜ਼ਾਈਨ ਤੁਹਾਨੂੰ ਇਹਦੇ 'ਚ ਅੱਜ ਹੋਰ ਦਿਖਾਣਾ। ਆਹ ਦੇਖੋ, ਇਹ ਵੀ ਬੜਾ ਸ਼ਾਨਦਾਰ ਨੈਚੁਰਲ ਕਰੇਵ ਦੀਆਂ ਡਿਜ਼ਾਈਨਿੰਗਾਂ ਸਿਰਫ 495 ਰੁਪਏ ਦੇ ਵਿੱਚ। ਪੂਰੀ ਫੁੱਲ ਫਲੱਜ ਵੈਰਾਈਟੀ, ਫੁੱਲ ਫਲੱਜ ਇਹਦੇ 'ਚ ਰੇਂਜ, ਡਿਜ਼ਾਈਨ ਸੁਪਰ ਹਿੱਟ। ਲਓ ਜੀ, ਸਿਰਫ 495 ਰੁਪਏ ਦੇ ਵਿੱਚ ਖਰੀਦੋ। ਚਿਨੌਨ ਦੇ ਦੁਪੱਟੇ ਪੂਰੇ ਔਰ ਪੂਰੇ ਦੁਪੱਟਿਆਂ ਦੇ ਉੱਪਰ ਰਹੂਗਾ ਵਰਕ। ਕੁਆਂਟੀਟੀ ਜਿੰਨੀ ਮਰਜ਼ੀ ਲਓ, ਰੇਂਜ ਰਹਿਣੀ ਹੈ ਸਿਰਫ ਔਰ ਸਿਰਫ 495 ਰੁਪਏ। ਜਿਨ੍ਹਾਂ ਨੇ ਵੀ ਪਰਚੇਜਿੰਗ ਕਰਨੀ ਆ, ਸਕਰੀਨਸ਼ਾਟ ਲਓ, ਨੰਬਰਾਂ ਦੇ ਉੱਪਰ ਦਿੱਤੇ ਗਏ ਉਹਨਾਂ ਦੇ ਉੱਪਰ ਭੇਜ ਕੇ ਤੁਸੀਂ ਆਪਣੇ ਆਰਟੀਕਲ ਜਦੋਂ ਮਰਜ਼ੀ ਪਰਚੇਜ ਕਰ ਸਕਦੇ ਹੋ। ਅਗਰ ਤੁਸੀਂ ਆਣਾ ਚਾਹੁੰਦੇ ਹੋ ਤਾਂ SK textile ਦੇ ਉੱਪਰ ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਹੋ। ਬਹੁਤ ਜ਼ਿਆਦਾ ਵੈਰਾਈਟੀਆਂ ਰਹਿਣ ਵਾਲੀਆਂ ਨੇ ਜਿਹੜੀਆਂ ਕਿ ਤੁਹਾਨੂੰ ਇੱਥੇ ਆ ਕੇ ਵੀ ਵੈਰਾਈਟੀ ਤੁਹਾਨੂੰ ਮਿਲਣੀਆਂ ਨੇ। ਜਿੱਦਾਂ ਕਿ ਅਗਲਾ ਆਰਟੀਕਲ ਅਸੀਂ ਲੈ ਕੇ ਆਏ ਹਾਂ, ਦੇਖੋ ਪਿਓਰ ਮਿਰਰ ਵਰਕ ਦਾ। ਜਿਹੜੀਆਂ ਡਿਜ਼ਾਈਨਿੰਗਾਂ 2195, 2-2000 ਰੁਪਏ ਵਾਲੀਆਂ ਡਿਜ਼ਾਈਨਿੰਗਾਂ ਅਸੀਂ ਅੱਜ ਤੁਹਾਨੂੰ ਚੀਪ ਰੇਟ ਦੇ ਵਿੱਚ ਬਣਾ ਕੇ ਲੈ ਕੇ ਆਏ ਹਾਂ। ਆ ਦੇਖੋ ਜੀ, ਪੂਰਾ ਫਰੰਟ ਇਹਦੇ ਉੱਪਰ ਰਹਿਣਾ ਵਰਕ ਵਾਲਾ, ਪ੍ਰਿੰਟਡ ਆਏਗੀ ਜੀ ਨੈਚੁਰਲ ਕਰੇਵ, ਨਾਲ ਕੰਟਰਾਸਟ ਰਹੂਗੀ ਇਹਦੀ ਬਾਟਮ। ਆ ਦੇਖੋ, ਆ ਰਹਿਣੀ ਆ ਸ਼ਰਟ ਪੂਰੀ ਹੈਵੀ, ਸਾਰੀ ਸ਼ਰਟ ਦੇ ਉੱਪਰ ਮਿਰਰ ਵਰਕ ਰਹੂਗਾ, ਨਾਲ ਜ਼ਰਕਨ ਵਰਕ ਰਹੂਗਾ ਇਹਦੇ ਉੱਪਰ ਤੇ ਕੰਟਰਾਸਟ ਇਹਦੀ ਨੈਚੁਰਲ ਕਰੇਵ ਦੀ ਰਹੂਗੀ ਬਾਟਮ। ਤੇ ਇਹਦਾ ਜਿਹੜਾ ਦੁਪੱਟਾ ਰਹਿਣਾ ਜੀ, ਚਿਨੌਨ ਦਾ ਪੂਰਾ ਹੈਵੀ ਵਰਕ ਦੁਪੱਟਾ ਔਰ ਬੜਾ ਪਿਆਰੀ ਲੁੱਕ ਦੇ ਵਿੱਚ ਡਿਜ਼ਾਈਨ ਬਣਿਆ ਹੋਇਆ ਜੀ। ਆ ਦੇਖੋ, ਦੁਪੱਟੇ ਦੇ ਪੂਰੇ ਤੇ ਸਿਲਵਰ ਕਲਰ ਦਾ ਵਰਕ ਹੈ ਜੀ, ਪੂਰੇ ਦੁਪੱਟੇ ਤੇ ਵਰਕ ਰਹੂਗਾ। ਐਦਾਂ ਦੀ ਮੈਚਿੰਗ ਬਾਟਮ ਦੇ ਨਾਲ ਆਈਟਮ ਹੈ ਜੀ ਇਹ 'ਚ। ਹੁਣ ਤੁਸੀਂ ਇਹਦੇ ਰੰਗ ਚੈੱਕ ਕਰਿਓ, ਕਿੰਨੇ ਸ਼ਾਨਦਾਰ ਕਲਰ ਨੇ। ਚਾਰ ਇਸ ਦੇ ਕਲਰ ਨੇ ਜੀ। ਆ ਦੇਖੋ, ਆ ਰਹੇਗਾ ਜੀ ਪਰਪਲ ਕਲਰ। ਜਲਦੀ ਤੋਂ ਜਲਦੀ ਬਸ ਸਕਰੀਨਸ਼ਾਟ ਲਈ ਚੱਲੋ ਇਹ ਆਈਟਮਾਂ ਦੇ, ਕਿਉਂਕਿ ਨਾਲ ਦੀ ਨਾਲ ਹੱਥੋਂ ਹੱਥ ਵਿਕਣ ਵਾਲੀਆਂ ਆਈਟਮਾਂ ਨੇ ਇਹ ਵਾਲੀਆਂ ਰੇਟ ਦੇ ਅਕੋਰਡਿੰਗਲੀ। ਆ ਦੇਖੋ, ਉਸ ਤੋਂ ਬਾਅਦ ਦੇਖੋ ਯੈਲੋ ਕਲਰ ਦੇ ਵਿੱਚ, ਦੇਖੋ ਕਿੰਨਾ ਸ਼ਾਨਦਾਰ ਕਲਰ ਆਇਆ ਕੰਟਰਾਸਟ ਦੇ ਨਾਲ। ਉਸ ਤੋਂ ਬਾਅਦ ਇੱਕ ਰੰਗ ਇਹਦੇ 'ਚ ਆਇਆ ਫਰੋਜ਼ੀ। ਲਓ ਜੀ, ਕੋਈ 1295 ਨਹੀਂ, ਕੋਈ 1395 ਨਹੀਂ, ਸਿਰਫ ਕਿੰਨੇ ਦਾ ਜੀ? 650 ਰੁਪਏ ਦਾ। ਸਿਰਫ 650 ਰੁਪਏ ਦੇ ਵਿੱਚ ਆਰਟੀਕਲ ਰਹਿਣਾ। ਡਿਜ਼ਾਈਨ ਚੈੱਕ ਕਰ ਲਓ ਕਿੰਨਾ ਪਿਆਰਾ, ਜਿੰਨੀ ਮਰਜ਼ੀ ਕੁਆਂਟੀਟੀ ਲੈ ਲਓ, ਸੁਪਰ ਹਿੱਟ ਆਰਟੀਕਲ ਹੈ। ਐਦਾਂ ਦੀਆਂ ਹੋਰ ਤੁਹਾਨੂੰ ਡਿਜ਼ਾਈਨਿੰਗ ਇਸ ਵੀਡੀਓ 'ਚ ਦੇਖਣ ਨੂੰ ਮਿਲਣੀਆਂ, ਇਸ ਲਈ ਵੀਡੀਓ ਨੂੰ ਕਰ ਦਿਓ ਜਲਦੀ ਤੋਂ ਜਲਦੀ ਸ਼ੇਅਰ ਤੇ ਆਰਡਰ ਕਰਨ ਵਾਸਤੇ ਨੰਬਰ ਦਿੱਤੇ ਗਏ ਨੇ, ਜਲਦੀ ਤੋਂ ਜਲਦੀ ਕਰ ਲਓ ਆਰਡਰ ਤੇ ਸੈੱਟ ਵਾਈਜ਼ ਮਾਲ ਪਰਚੇਜ ਕਰ ਸਕਦੇ ਹੋ।
ਆਲ ਓਵਰ ਵਰਲਡ ਡਿਲੀਵਰੀ ਹੈਗੀ ਹੈ ਜੀ। ਕਿਤੇ ਵੀ ਤੁਸੀਂ ਪਰਚੇਜਿੰਗ ਕਰਕੇ ਇਹ ਵਾਲੇ ਸਟਾਕ ਤੁਸੀਂ ਮੰਗਾ ਸਕਦੇ ਹੋ। ਅਗਲਾ ਜਿਹੜਾ ਆਰਟੀਕਲ ਅਸੀਂ ਲੈ ਕੇ ਆਏ ਹਾਂ, ਲਓ ਜੀ, ਇਹ ਵੀ ਨੈਚੁਰਲ ਕਰੇਵ ਦੇ ਵਿੱਚ ਰਹੂਗਾ ਹੈਂਡ ਵਰਕ ਦੇ ਨਾਲ। ਆ ਲਓ ਜੀ, ਸੇਮ ਫੋਟੋ ਵਾਲਾ ਆਰਟੀਕਲ, 995 ਰੁਪਏ ਚ ਡਿਜ਼ਾਈਨਿੰਗ ਹੈ ਜੀ। ਅਸੀਂ ਤੁਹਾਨੂੰ ਲੈ ਕੇ ਆਏ ਹਾਂ ਆਲ ਓਵਰ ਦੇ ਨਾਲ। ਪੀਸ ਚੈੱਕ ਕਰੋ ਪਹਿਲਾਂ, ਦੇਖੋ ਹੈਂਡ ਵਰਕ, ਥ੍ਰੈਡ ਵਰਕ, ਪੂਰਾ ਫਰੰਟ ਵਰਕ। ਉਸ ਤੋਂ ਬਾਅਦ ਇਹਦਾ ਰਹੇਗਾ ਦੁਪੱਟਾ ਤੇ ਵਰਕ। ਦੁਪੱਟਾ ਰਹੂਗਾ ਚਿਨੌਨ। ਰੇਂਜ ਵੀ ਬੜੀ ਵਾਜਿਬ, ਬਹੁਤ ਸ਼ਾਨਦਾਰ ਕਲੈਕਸ਼ਨ ਹੈ, ਸਿਰਫ 515 ਰੁਪਏ ਰੇਂਜ ਦੇ ਵਿੱਚ। ਦੁਪੱਟਾ ਦੇਖੋ ਕਿੰਨਾ ਪਿਆਰਾ ਹੋਇਆ ਹੋਇਆ ਬਣਿਆ ਹੋਇਆ ਇਹ 'ਚ ਤੇ ਰੰਗ ਦੇਖੋ ਕਿੰਨੇ ਸ਼ਾਨਦਾਰ ਆ। ਦੇਖੋ, ਸਾਰੇ ਫੋਟੋ ਵਾਲੇ ਆਰਟੀਕਲ ਹੈ, ਚਾਰ ਇਸ ਦੇ ਕਲਰ ਹੈ। ਰੇਂਜ ਰਹੂਗੀ ਸਿਰਫ ਔਰ ਸਿਰਫ 515 ਰੁਪਏ, ਓਨਲੀ 515 ਰੁਪਏ ਰੇਂਜ ਦੇ ਵਿੱਚ ਇਹ ਵਾਲਾ ਆਰਟੀਕਲ ਰਹਿਣ ਵਾਲਾ। ਜਿੱਦਾਂ ਕਿ ਇਹ ਵਾਲੇ ਡਿਜ਼ਾਈਨ ਦੀ ਬੜੀ ਡਿਮਾਂਡ ਸੀਗੀ ਜੀ, ਜਿੰਮੀ ਚੂ ਦੇ ਉੱਪਰ ਦੁਬਾਰਾ ਆਪਾਂ ਰੀਸਟਾਕ ਕਰਤਾ ਡਿਜ਼ਾਈਨ ਇਹ ਵਾਲਾ। ਜਿਨ੍ਹਾਂ ਨੇ ਵੀ ਆਰਡਰ ਕਰਨਾ, ਦੁਬਾਰਾ ਰੀਸਟਾਕ ਦੇ ਵਿੱਚ ਇਹ ਤੁਸੀਂ ਆਰਡਰ ਕਰ ਸਕਦੇ ਹੋ, ਕਿਉਂਕਿ ਫੁੱਲ ਕੁਆਂਟੀਟੀ ਹੁਣ ਆ ਚੁੱਕੀ ਹੈ। ਇਹ ਡਿਜ਼ਾਈਨਿੰਗ ਦੀ ਰੇਟ ਦੇ ਅਕੋਰਡਿੰਗਲੀ ਬਹੁਤ ਜ਼ਿਆਦਾ ਆਰਡਰ ਆ ਰਹੇ ਸੀਗੇ ਇਹ ਵਾਲੀ ਡਿਜ਼ਾਈਨਿੰਗ ਦੇ। ਇਸ ਲਈ ਅੱਜ ਆਪਾਂ ਫੇਰ ਤੁਹਾਡੇ ਲਈ ਲੈ ਕੇ ਹਾਜ਼ਰ ਹੈ 585 ਰੁਪਏ ਦੀ ਰੇਂਜ ਦੇ ਵਿੱਚ ਜਿੰਮੀ ਚੂ ਦੇ ਉੱਪਰ ਡਾਰਕ ਚਾਰਟ, ਔਰ ਆ ਇਹਦੇ ਚ ਆਇਆ ਜੀ ਚਾਰ ਨਵੇਂ ਕੁਝ ਕਲਰ ਚਾਰਟ ਦੇ ਨਾਲ। ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਸਿਰਫ 585 ਰੁਪਏ ਦੀ ਰੇਂਜ ਦੇ ਵਿੱਚ ਆਰਟੀਕਲ ਦੇ ਦੇਣਾ, ਦੁਪੱਟਾ ਨਾਲ ਪੂਰਾ ਵਰਕ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਅਸੀਂ ਲੈ ਕੇ ਆਏ ਜੀ ਤੁਹਾਡੇ ਵਾਸਤੇ ਨੈਚੁਰਲ ਕਰੇਵ ਦੇ ਵਿੱਚ। ਤਿੰਨ ਤੋਂ ਚਾਰ ਰੇਂਜਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਂਦੀਆਂ ਨੇ। ਜਿਹੜੇ ਮਰਜ਼ੀ ਤੁਸੀਂ ਸੈੱਟ ਆਰਡਰ ਕਰ ਸਕਦੇ ਹੋ, ਕਿੰਨੀ ਮਰਜ਼ੀ ਕੁਆਂਟੀਟੀ ਆਰਡਰ ਕਰ ਸਕਦੇ ਹੋ, ਹਰ ਤਰ੍ਹਾਂ ਦੀ ਰੇਂਜ ਤੁਹਾਨੂੰ ਮਿਲਣ ਵਾਲੀ ਹੈ। ਜਿੱਦਾਂ ਕਿ ਇਹ ਵਾਲੀ ਰੇਂਜ ਹੈ, ਇਹ ਸਰਵੋਸਕੀ ਵਰਕ ਦੇ ਨਾਲ ਹੈ ਔਰ ਇਹਦੇ ਨਾਲ ਵੀ ਚਿਨੌਨ ਦਾ ਰਹੂਗਾ ਦੁਪੱਟਾ ਔਰ ਪੂਰੀ ਲੁੱਕ ਰਹੂਗੀ ਏ ਕਲਾਸ। ਆ ਦੇਖੋ, 2.5 ਮੀਟਰ ਵਧੀਆ ਲੈਂਥ ਦੇ ਦੁਪੱਟੇ ਹੈ, ਪੂਰੇ ਦੁਪੱਟਿਆਂ ਦੇ ਉੱਪਰ ਵਰਕ ਰਹੂਗਾ। ਇਸ ਤਰ੍ਹਾਂ ਦੇ ਇਹਨਾਂ ਦੇ ਵਿੱਚ ਕਲਰ ਰਹਿਣਗੇ। ਇੱਕ ਆ ਦੇਖੋ, ਰਾਇਲ ਬਲੂ ਦੇ ਵਿੱਚ ਬੜੀ ਸ਼ਾਨਦਾਰ ਲੁੱਕ ਦਾ ਡਿਜ਼ਾਈਨ ਆਇਆ ਜੀ ਇਹ ਵੀ। ਆ ਪੀਸ ਚੈੱਕ ਕਰੋ ਪਹਿਲਾਂ ਇਹਦੀ, ਦੇਖੋ ਤੁਸੀਂ ਡਿਜ਼ਾਈਨਿੰਗ, ਔਰ ਸਾਰੇ ਵਧੀਆ ਬ੍ਰਾਂਡ ਘਰ ਦੇ ਸਟਾਕ ਰਹੂਗਾ ਜੀ ਇਹ ਵਾਲਾ। ਆ ਰਹੇਗੀ 5 ਮੀਟਰ ਕੱਟ ਇਹਦੀ ਸੂਟ ਦੀ ਔਰ ਨਾਲ ਰਹਿਣਗੇ ਬਾਜ਼ੂ। ਆ ਦੇਖੋ, ਸਭ ਤੋਂ ਸ਼ਾਨਦਾਰ ਜਿਹੜੀ ਲੁੱਕ ਦੀ ਰੇਂਜ ਹੈ ਵੀ ਬਾਜ਼ੂ ਦੇ ਨਾਲ ਤੁਹਾਨੂੰ ਇਹ ਵਾਲਾ ਆਰਟੀਕਲ ਮਿਲਣ ਜਾ ਰਿਹਾ ਜੀ। ਆ ਦੇਖੋ, ਆ ਬਾਜ਼ੂ ਰਹਿਣਗੇ ਔਰ ਆ ਰਹੂਗੀ ਸ਼ਰਟ ਦੀ ਲੁੱਕ ਇਹਦੀ ਔਰ ਨਾਲ ਦੁਪੱਟਾ ਮਿਲੂਗਾ ਤੁਹਾਨੂੰ ਵਰਕ। ਯਾਨੀ ਕਿ ਇੰਸਟਾ ਵਾਲੀਆਂ ਵੀਡੀਓਜ਼ ਦੇ ਜਿਹੜੇ ਡਿਜ਼ਾਈਨ ਨੇ, ਉਹ ਸਾਰੇ ਹੀ ਡਿਜ਼ਾਈਨ ਤੁਹਾਨੂੰ ਆਪਾਂ ਇਹਦੇ ਚ ਬਣਵਾ ਦਿੱਤੇ ਨੇ। ਰੇਂਜ ਬਹੁਤ ਹੀ ਚੀਪ ਦੇ ਵਿੱਚ। ਆ ਦੇਖੋ, ਆ ਦੇਖੋ, ਦੁਪੱਟਾ ਪੂਰਾ ਹੈਵੀ ਕੱਟ ਵਰਕ ਟੂ ਸਾਈਡ ਹੈ ਪੂਰਾ। ਇਹਦੇ ਚ ਇਦਾਂ ਦੇ ਮਿਲਣ ਜਾ ਰਹੇ ਆ ਤੁਹਾਨੂੰ ਚਾਰ ਕਲਰ, ਬਲੈਕ, ਵਾਈਨ ਕਲਰ, ਇਹਦੇ ਚ ਪਰਪਲ ਡਾਰਕ ਕਲਰ, ਇਹ ਸਾਰੇ ਕਲਰ ਇਹਦੇ ਚ ਮਿਲਣ ਜਾ ਰਹੇ ਨੇ। ਰੇਂਜ ਵੀ ਬਹੁਤ ਹੀ ਜ਼ਿਆਦਾ ਨਾਰਮਲ, ਸਿਰਫ ਕਿੰਨੇ ਚ ਮਿਲਣ ਜਾ ਰਿਹਾ ਜੀ? 540 ਰੁਪਏ ਦੇ ਵਿੱਚ ਜੀ, ਸਿਰਫ 540 ਰੁਪਏ ਦੇ ਵਿੱਚ ਆਰਟੀਕਲ ਰਹਿਣਾ। ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਇਹਦੇ ਵਿੱਚ ਆ ਦੇਖੋ, ਇਹ ਵੀ ਡਿਜ਼ਾਈਨ ਇਸੇ ਰੇਟ ਦੇ ਵਿੱਚ ਰਹਿਣ ਵਾਲਾ 540 ਰੁਪਏ ਦੇ ਵਿੱਚ। ਔਰ ਸਭ ਤੋਂ ਬੜੀ ਗੱਲ, ਵਿਦ ਬਾਜ਼ੂ ਵਰਕ।
895, 750 ਰੁਪਏ ਤੋਂ ਲੈ ਕੇ 895 ਵਾਲੀਆਂ ਡਿਜ਼ਾਈਨਿੰਗਾਂ ਰਹਿਣਗੀਆਂ ਜੀ ਇਹ ਵੀ, ਤੇ ਰੇਂਜ ਰਹੂਗੀ ਸਿਰਫ 540 ਰੁਪਏ। ਔਰ ਐਦਾਂ ਦੇ ਮਿਲਣਗੇ ਤੁਹਾਨੂੰ ਬਹੁਤ ਹੀ ਸ਼ਾਨਦਾਰ ਬਾਜ਼ੂ ਦੇ ਉੱਪਰ ਵਰਕ, ਪੂਰੇ ਫਰੰਟ ਹੈਵੀ, ਦੁਪੱਟੇ ਪੂਰੇ ਹੈਵੀ ਔਰ ਕਲਰ ਵੀ ਬੜੇ ਸ਼ਾਨਦਾਰ। ਡਿਜ਼ਾਈਨ ਇਹਦੇ ਵਿੱਚ ਮਿਲ ਜਾਣਗੇ ਤੁਹਾਨੂੰ 10, ਰੇਂਜ ਰਹਿਣੀ ਹੈ ਸਿਰਫ 540 ਰੁਪਏ। ਔਰ ਆਹ ਮਿਲਣੇ ਆ ਇਹਦੇ ਵਿੱਚ ਤੁਹਾਨੂੰ ਕਲਰ। ਆਹ ਲਓ, ਜਿਨ੍ਹਾਂ ਨੇ ਵੀ ਇਹਦੇ ਵਿੱਚ ਆਰਡਰ ਕਰਨੇ ਹੈਗੇ ਜੀ, ਸਕਰੀਨਸ਼ਾਟ ਲਈ ਚੱਲੋ। ਹੋਰ ਇਦਾਂ ਦੇ ਡਿਜ਼ਾਈਨ ਅਗਰ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਕਾਲ ਕਰਕੇ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਡਿਜ਼ਾਈਨਿੰਗਾਂ ਬਹੁਤ ਹੈਗੀਆਂ ਨੇ। ਇੱਕ ਆਹ ਡਿਜ਼ਾਈਨਿੰਗ ਅਸੀਂ ਤੁਹਾਡੇ ਵਾਸਤੇ ਲੈ ਕੇ ਆਂਦੇ ਜੀ ਬਨਾਰਸੀ ਸਿਲਕ ਦੇ ਵਿੱਚ, ਬਹੁਤ ਸੋਹਣੀ ਕੈਟਲੌਗ ਆਈ ਹੈ। ਪੀਸ ਚੈੱਕ ਕਰਿਓ ਜੀ ਪਹਿਲਾਂ। ਆ ਲਓ ਜੀ, ਆਹ ਕੈਟਲੌਗ ਤੇ ਇੱਕ ਵਾਰ ਨਿਗਾਹ ਮਰਵਾ ਦਿਓ। 6 ਰੰਗ ਦੀ ਕੈਟਲੌਗ ਹੈ ਜੀ। ਪੀਸ ਚੈੱਕ ਕਰ ਲਓ, ਬਨਾਰਸੀ ਸ਼ਰਟ ਰਹੂਗੀ, ਦੁਪੱਟਾ ਫੋਰ ਸਾਈਡ ਰਹੂਗਾ ਜੀ ਲੈਸ ਵਾਲਾ। ਆ ਲਓ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਇਹਦੇ ਵਿੱਚ ਪੀਸ ਜਿਹੜਾ ਰਹਿਣ ਵਾਲਾ। ਆ ਲਓ ਜੀ, 6 ਦੇ 6 ਕਲਰ ਸੁਪਰ ਹਿੱਟ ਨੇ, ਸੁਪਰ ਕਲਰ ਚਾਰਟ ਹੈ ਜੀ। ਆਹ ਰਹੂਗੀ ਸਿਲਕ ਦੇ ਵਿੱਚ ਸ਼ਰਟ, ਪੀਸ ਚੈੱਕ ਕਰਿਓ ਕਿੰਨਾ ਪਿਆਰਾ। ਆ ਲਓ ਜੀ, ਬਨਾਰਸੀ ਸਿਲਕ ਦੀ ਰਹੂਗੀ ਸ਼ਰਟ, ਆਹ ਰਹੇਗੀ ਸ਼ਰਟ ਦੀ ਲੁੱਕ। ਲਓ ਜੀ, ਬਹੁਤ ਹੀ ਵਾਜਿਬ ਰੇਟ ਦੇ ਉੱਪਰ, ਕੋਈ 850 ਨਹੀਂ, ਕੋਈ 900 ਨਹੀਂ। ਬਹੁਤ ਪਿਆਰੀ ਲੁੱਕ ਦੇ ਵਿੱਚ ਡਿਜ਼ਾਈਨਿੰਗ ਹੈ। ਫੋਰ ਸਾਈਡ ਇਹਦਾ ਰਹੂਗਾ ਦੁਪੱਟਾ ਲੈਸ ਔਰ ਰੰਗ ਵੀ ਬੜੇ ਸ਼ਾਨਦਾਰ। ਇਹਦੇ ਵਿੱਚ 6 ਕਲਰ ਆਏ ਨੇ ਜੀ, 6 ਦੇ 6 ਕਲਰ ਸੁਪਰ ਹਿੱਟ ਨੇ ਜੀ। ਆ ਦੇਖੋ, ਚਿਨੌਨ ਦੁਪੱਟਾ, ਫੋਰ ਸਾਈਡ ਲੈਸ ਦੇ ਨਾਲ ਦੁਪੱਟਾ ਰਹੂਗਾ ਔਰ ਰੰਗ ਰਹਿਣਗੇ ਕੁਛ ਇਸ ਤਰ੍ਹਾਂ ਦੇ। ਔਰ ਆ ਲਓ ਜੀ, ਆਹ ਰੰਗ ਰਹਿਣ ਵਾਲੇ ਨੇ ਜੀ ਇਹਦੇ ਚ 6। ਪੀਸ ਚੈੱਕ ਕਰੋ ਕਿੰਨੇ ਪਿਆਰੇ ਆ ਜੀ। ਰੇਂਜ ਰਹਿਣੀ ਹੈ ਜੀ ਸਿਰਫ ਔਰ ਸਿਰਫ 475 ਰੁਪਏ। ਵਾਲਾ ਡਿਜ਼ਾਈਨਿੰਗ ਰਹਿਣ ਵਾਲਾ, ਬੜਾ ਸ਼ਾਨਦਾਰ ਡਿਜ਼ਾਈਨ ਹੈ, ਸੁਪਰ ਹਿੱਟ ਹੈ। ਬਨਾਰਸੀ ਦੇ ਵਿੱਚ ਸਭ ਤੋਂ ਲੇਟੈਸਟ ਡਿਜ਼ਾਈਨਿੰਗ, ਸਭ ਤੋਂ ਘੱਟ ਰੇਟ ਦੇ ਵਿੱਚ ਇੰਨੀ ਪਿਆਰੀ ਡਿਜ਼ਾਈਨਿੰਗ ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਕੇ ਦਿੱਤੀ ਹੈ। ਜਲਦੀ ਤੋਂ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਭੇਜ ਦਿਓ ਤੇ ਨਾਲ ਦੀ ਨਾਲ ਕਰ ਲਓ ਆਪਣੇ ਡਿਜ਼ਾਈਨ ਬੁੱਕ। ਅਗਲੀ ਡਿਜ਼ਾਈਨਿੰਗ ਅਸੀਂ ਲੈ ਕੇ ਆਏ ਹਾਂ ਜੀ ਜਿੰਮੀ ਚੂ ਦੇ ਵਿੱਚ। ਆ ਦੇਖੋ ਜੀ, ਰੈੱਡ ਕਲਰ ਦਾ ਪੀਸ ਖੋਲ ਕੇ ਤੁਹਾਨੂੰ ਦਿਖਾਉਂਦੇ ਹਾਂ। ਇਹਦੇ 'ਚ ਵੀ ਡਿਜ਼ਾਈਨ ਦੋ ਆਏ ਨੇ ਜੀ। ਇਹ ਹੈਗੀ ਕ੍ਰਸ਼। ਲਓ ਜੀ, ਇਹ ਆਊਗਾ ਜੀ ਕ੍ਰਸ਼ ਦੇ ਵਿੱਚ। ਫੈਬਰਿਕ ਬਹੁਤ ਪਿਆਰਾ, ਇੱਕ ਵਾਰ ਜ਼ੂਮ ਕਰਕੇ ਦਿਖਾ ਦਿਓ ਜੀ। ਇਹ ਦੇਖੋ, ਸਾਰਾ ਕ੍ਰਸ਼ ਦੇ ਵਿੱਚ ਫੈਬਰਿਕ ਰਹਿਣ ਵਾਲਾ ਇਹ ਵਾਲਾ, ਕੋਈ ਸਿੰਪਲ ਨਹੀਂਗਾ, ਪਿਓਰ ਕ੍ਰਸ਼ ਦੇ ਵਿੱਚ ਫੈਬਰਿਕ ਹੈ, ਕ੍ਰਸ਼ ਸ਼ਿਮਰ ਦੇ ਵਿੱਚ। ਸ਼ਰਟ ਦੇ ਉੱਪਰ ਜਰਕਨ ਵਰਕ ਹੈ ਪੂਰੀ ਸ਼ਰਟ ਤੇ, ਨਾਲ ਫਰੰਟ ਪੂਰਾ ਹੈਵੀ ਆ। ਦੇਖੋ, ਨੈਕ ਤੋਂ ਲੈ ਕੇ ਪੂਰੀ ਸ਼ਰਟ ਹੈਵੀ ਹੈ ਜੀ ਜਰਕਨ ਵਰਕ ਦੇ ਵਿੱਚ। ਤੇ ਦੁਪੱਟਾ ਵੀ ਇਹਦਾ ਜਿਹੜਾ ਰਹੂਗਾ, ਸੇਮ ਕ੍ਰਸ਼ ਸ਼ਿਮਰ। ਲਓ ਜੀ, ਕ੍ਰਸ਼ ਸ਼ਿਮਰ ਦਾ ਹੀ ਦੁਪੱਟਾ ਰਹਿਣ ਵਾਲਾ, ਪੂਰੇ ਦੁਪੱਟੇ ਤੇ ਟੂ ਸਾਈਡ ਵਰਕ ਹੈ, ਕੱਟ ਵਰਕ ਹੋਇਆ ਹੋਇਆ ਤੇ ਨਾਲ ਵਿੱਚ ਬੂਟੀਆਂ ਹੋਈਆਂ, ਬਰੀਕ ਫੋਰ ਸਾਈਡ ਹੈ ਜੀ ਇਹਦਾ। ਔਰ ਰੰਗ ਇਹਦੇ ਬੜੇ ਸ਼ਾਨਦਾਰ ਆ। ਦੇਖੋ, ਇਸ ਤਰ੍ਹਾਂ ਦੇ ਪੰਜ ਕਲਰ ਦਾ ਸੈੱਟ ਰਹਿਣ ਵਾਲਾ ਜੀ। ਆ ਦੇਖੋ, ਮਸਟਰਡ ਕਲਰ ਆ ਗਿਆ ਜੀ ਇੱਕ ਇਹ 'ਚ, ਵਾਈਨ ਕਲਰ ਆ ਗਿਆ ਜੀ ਇਹ 'ਚ, ਉਸ ਤੋਂ ਬਾਅਦ ਇੱਕ ਆ ਗਿਆ ਜੀ ਡਾਰਕ ਮਹਿੰਦੀ ਕਲਰ। ਪੰਜ ਰੰਗ ਦਾ ਸੈੱਟ ਰਹੂਗਾ, ਰੇਟ ਰਹੇਗਾ ਜੀ 875 ਰੁਪਏ, ਸਿਰਫ 875 ਰੁਪਏ ਦੀ ਰੇਂਜ ਦੇ ਵਿੱਚ ਇੰਨਾ ਸੋਹਣਾ ਫੈਬਰਿਕ, ਇੰਨੇ ਸੋਹਣੇ ਡਿਜ਼ਾਈਨਿੰਗ। ਜਿੱਦਾਂ ਮਰਜ਼ੀ ਤੁਸੀਂ 1200, 1300 ਰੁਪਏ ਰੇਂਜ ਤੱਕ, 1500 ਦੀ ਰੇਂਜ ਤੱਕ ਦੇ ਆਰਟੀਕਲ ਸੇਲ ਕਰ ਸਕਦੇ ਹੋ ਇਦਾਂ ਦੀ ਡਿਜ਼ਾਈਨਿੰਗਾਂ। ਹੋਰ ਇਹਦੀਆਂ ਡਿਜ਼ਾਈਨਿੰਗਾਂ ਦੇਖਣ ਵਾਸਤੇ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ। ਤੇ ਇੱਕ ਡਿਜ਼ਾਈਨਿੰਗ ਇਸ ਲਾਸਟ ਵੀਡੀਓ ਦੇ ਵਿੱਚ ਦਿਖਾਉਣ ਜਾ ਰਿਹਾ ਤੁਹਾਨੂੰ ਮੈਂ। ਆਹ ਦੇਖੋ ਜੀ, ਇਹ ਵੀ ਬੜੀ ਪਿਆਰੀ ਡਿਜ਼ਾਈਨਿੰਗ ਹੈ, ਇਹਦੇ ਵੀ ਕਲਰ ਚਾਰਟ ਬਹੁਤ ਹੀ ਸ਼ਾਨਦਾਰ ਆਏ ਨੇ ਹੈਂਡ ਵਰਕ ਦੇ ਨਾਲ। ਆਹ ਦੇਖੋ, ਪੀਸ ਚੈੱਕ ਕਰੋ ਪਹਿਲਾਂ ਤੁਸੀਂ, ਬੜਾ ਹੀ ਪਿਆਰਾ ਸੈੱਟ ਹੈ। ਆਹ ਰਹੇਗਾ ਇਹਦਾ ਡਿਜ਼ਾਈਨ ਔਰ ਇਹਦੇ ਵਿੱਚ ਵੀ ਤੁਹਾਨੂੰ ਪੰਜ ਕਲਰ ਦਾ ਸੈੱਟ ਆਪਣੇ ਕੋਲ ਰੈਡੀ ਹੋ ਕੇ ਆਇਆ ਜੀ ਇਹਦਾ। ਆਹ ਰਹੇਗੀ ਸ਼ਰਟ ਦੀ ਲੁੱਕ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ। ਆਹ ਫਰੰਟ ਲੁੱਕ ਰਹਿਣ ਵਾਲੀ ਹੈ ਜੀ ਇਹਦੀ। ਘੇਰੇ ਦੇ ਉੱਪਰ ਬਹੁਤ ਸੋਹਣੀ ਲੈਸ ਲੱਗੀ ਹੋਈ ਹੈ ਔਰ ਦੁਪੱਟਾ ਵੀ ਇਹਦਾ ਪੂਰਾ ਵਰਕ ਵਾਲਾ ਚਿਨੌਨ ਦਾ। ਲਓ ਜੀ, ਜਿਹੜੇ ਕਸਟਮਰ ਡਿਮਾਂਡ ਕਰ ਰਹੇ ਸੀ, ਜਿੱਦਾਂ ਕਿ ਤੁਸੀਂ 1000 ਰੁਪਏ ਦੀ ਰੇਂਜ ਤੱਕ ਦੀਆਂ ਆਈਟਮਾਂ ਵੇਚਣ ਵਾਸਤੇ ਤੁਸੀਂ ਆਈਟਮਾਂ ਚਾਹੀਦੀਆਂ ਸੀ, ਉਹੀ ਅਸੀਂ ਅੱਜ ਵੀਡੀਓ ਦੇ ਵਿੱਚ ਸ਼ੇਅਰ ਕੀਤੀਆਂ ਨੇ। ਜਿੱਦਾਂ ਕਿ ਇਹ ਵਾਲਾ ਡਿਜ਼ਾਈਨ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸਿਰਫ 495 ਰੁਪਏ ਦੇ ਵਿੱਚ। ਹੁਣ ਦੇਖਿਓ ਤੁਸੀਂ ਇਹਦੇ ਕਲਰ ਕਿੰਨੇ ਸ਼ਾਨਦਾਰ ਨੇ। ਆਹ ਦੇਖੋ, ਇਹ 'ਚ ਰਾਇਲ ਬਲੂ ਕਲਰ, ਇੱਕ ਰਹੇਗਾ ਮਹਿੰਦੀ ਕਲਰ ਇਹਦੇ ਵਿੱਚ, ਇੱਕ ਰਹੇਗਾ ਮਹਿਰੂਨ ਕਲਰ ਜੀ, ਉਸ ਤੋਂ ਬਾਅਦ ਰਹੇਗਾ ਫਰੋਜ਼ੀ ਕਲਰ। ਆਹ ਦੇਖੋ, ਪੰਜ ਕਲਰ ਇਹਦੇ ਵਿੱਚ ਆਏ ਨੇ, ਬੜੇ ਸ਼ਾਨਦਾਰ ਕਲਰ ਨੇ, ਸ਼ਾਨਦਾਰ ਲੁੱਕ ਹੈ ਔਰ ਰੇਂਜ ਰਹਿਣੀ ਹੈ ਜੀ ਸਿਰਫ 495 ਰੁਪਏ। ਐਦਾਂ ਦੀਆਂ ਹੋਰ ਵੀਡੀਓਜ਼ ਦੇਖਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਇਹਦੇ ਚੋਂ ਜਿਹੜੇ ਵੀ ਡਿਜ਼ਾਈਨ ਤੁਹਾਨੂੰ ਸਿਲੈਕਟ ਹੁੰਦੇ ਨੇ, ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਭੇਜ ਦਿਓ ਨੰਬਰਾਂ ਦੇ ਉੱਪਰ ਔਰ ਆਪਣੇ ਆਰਟੀਕਲ ਬੁੱਕ ਕਰਕੇ ਆਲ ਓਵਰ ਵਰਲਡ ਦੇ ਵਿੱਚ ਕਿਤੇ ਵੀ ਤੁਸੀਂ ਬੈਠੇ ਹੋ, ਹੋਲਸੇਲ ਦੇ ਵਿੱਚ ਆਪਣੇ ਆਰਟੀਕਲ ਮੰਗਵਾ ਸਕਦੇ ਹੋ। ਤੇ ਐਦਾਂ ਦੀ ਹੋਰ ਵੈਰਾਈਟੀ ਦੇਖਣ ਵਾਸਤੇ ਵੀਡੀਓ ਕਾਲ ਕਰਕੇ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਤੇ ਅੱਜ ਦੀ ਵੀਡੀਓ ਦੇ ਵਿੱਚ ਜੋ ਆਰਟੀਕਲ ਦਿਖਾਇਆ, ਤੁਹਾਨੂੰ ਉਮੀਦ ਹੈ ਕਿ ਵਧੀਆ ਲੱਗੇ ਹੋਣਗੇ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।